ਦੇ ਵਿੱਚ ਉਹ ਤੂੰ ਐ ਸਾਹਮਣੇ ਅੱਖਾਂ ਦੇ ਵਿੱਚ। ਜਦ ਤੱਕ ਪੰਜ ਦਰਿਆ ਦੇ ਪਾਣੀ ਵਗਦੇ ਰਹਿਣਗੇ, ਉਹ ਬਾਬਾ ਜੀ ਤੇਰੇ ਦਰ ਤੇ, ਬਾਬਾ ਜੀ ਤੇਰੇ ਦਰ ਤੇ ਉਹ ਮੇਲੇ ਲੱਗਦੇ ਰਹਿਣਗੇ। ਬਾਬਾ ਜੀ ਤੇਰੇ ਦਰ ਤੇ ਉਹ ਮੇਲੇ ਲੱਗਦੇ ਰਹਿਣਗੇ। ਹਰ ਕੋਈ ਤੇਰਾ ਨਾਮ ਹੈ ਜਪਦਾ, ਉਹ ਤੇਰਾ ਦੁਆਰਾ ਰਹੂਗਾ ਵਸਦਾ। ਹਰ ਕੋਈ ਤੇਰਾ ਨਾਮ ਹੈ ਜਪਦਾ, ਉਹ ਤੇਰਾ ਦੁਆਰਾ ਰਹੂਗਾ ਵਸਦਾ। ਢੋਲ ਨਗਾਰੇ ਦਰ ਤੇਰੇ ਤੇ ਵੱਜਦੇ ਰਹਿਣਗੇ, ਉਹ ਦਾਤਾ ਜੀ ਤੇਰੇ ਦਰ ਤੇ, ਬਾਬਾ ਜੀ ਤੇਰੇ ਦਰ ਤੇ ਉਹ ਮੇਲੇ ਲੱਗਦੇ ਰਹਿਣਗੇ। ਬਾਬਾ ਜੀ ਤੇਰੇ ਦਰ ਤੇ ਉਹ ਮੇਲੇ ਲੱਗਦੇ ਰਹਿਣਗੇ। ਉਹ ਪਿੰਡ ਕਰਿਆਮ ਦੇ ਬਾਲੀ ਵਰਗੇ, ਉਹ ਸੁਣਿਆ ਦਾਤਾ ਦਰ ਤੋਂ ਤਰ ਗਏ। ਉਹ ਪਿੰਡ ਕਰਿਆਮ ਦੇ ਬਾਲੀ ਵਰਗੇ, ਉਹ ਸੁਣਿਆ ਦਾਤਾ ਦਰ ਤੋਂ ਤਰ ਗਏ। ਉਹ ਭੁੱਖੇ ਤਿਹਾਏ ਦਰ ਤੇਰੇ ਤੇ ਰੱਜਦੇ ਰਹਿਣਗੇ, ਉਹ ਬਾਬਾ ਜੀ ਤੇਰੇ ਦਰ ਤੇ, ਬਾਬਾ ਜੀ ਤੇਰੇ ਦਰ ਤੇ ਉਹ ਮੇਲੇ ਲੱਗਦੇ ਰਹਿਣਗੇ। ਦਾਤਾ ਜੀ ਤੇਰੇ ਦਰ ਤੇ ਉਹ ਮੇਲੇ ਲੱਗਦੇ ਰਹਿਣਗੇ। ਬਾਬਾ ਜੀ ਤੇਰੇ ਦਰ ਤੇ ਉਹ ਮੇਲੇ ਲੱਗਦੇ ਰਹਿਣਗੇ।
ਲੋ ਪਰਮਿੰਦਰ ਸਿੰਘ ਰਪਾਲ ਉਹ ਸਾਡੇ ਸਤਿਕਾਰਯੋਗ ਅੰਕਲ ਜੀ ਬੈਠੇ ਆ। ਸੋ ਬਹੁਤ ਸਾਰੀ ਮਾਇਆ ਅਰਦਾਸ ਕਰਵਾ ਕੇ ਗਏ ਆ, ਬਾਬਾ ਜੀ ਤੰਦਰੁਸਤ ਰੱਖਣ।
ਝੋਲੀਆਂ ਜੀ ਕਦੋਂ ਦੇ ਬੈਠੇ ਤੇਰੇ ਦਰ ਤੇ, ਹੁਣ ਭਰ ਦੇ ਝੋਲੀਆਂ ਜੀ ਕਦੋਂ ਬੈਠੇ ਤੇਰੇ ਦਰ ਤੇ। ਬਿੱਲਾ ਪਰਵਾਲੇ ਦਾ ਬਾਬੇ ਦੀਆਂ ਭੇਟਾਂ ਜਿਵੇਂ ਜਾਵੇ। ਬਾਬਾ ਲਿਖਵਾਉਂਦਾ ਏ, ਉਹ ਲਿਖਦਾ ਆਪ ਹੀ ਆਪ ਹੀ ਜਾਵੇ। ਕਿਤੇ ਗਲਤ ਨਾ ਲਿਖ ਦੇਵਾਂ, ਕਿਤੇ ਗਲਤ ਨਾ ਲਿਖਦਾ ਵਾ, ਉਹ ਬੰਦਾ ਲਿਖਦਾ ਏ ਡਰ ਡਰ ਕੇ। ਹੁਣ ਭਰ ਕੇ ਝੋਲੀਆਂ ਜੀ ਕਦੋਂ ਦੇ ਬੈਠੇ ਤੇਰੇ ਦਰ ਤੇ, ਅੱਜ ਭਰ ਕੇ ਝੋਲੀਆਂ ਜੀ ਕਦੋਂ ਦੇ ਬੈਠੇ ਤੇਰੇ ਦਰ ਤੇ, ਅੱਜ ਭਰ ਕੇ ਝੋਲੀਆਂ ਜੀ ਕਦੋਂ ਦੇ ਬੈਠੇ ਤੇਰੇ ਦਰ ਤੇ, ਹੁਣ ਭਰ ਕੇ ਝੋਲੀਆਂ ਜੀ ਕਦੋਂ ਦੇ ਬੈਠੇ ਤੇਰੇ ਦਰ ਤੇ।
ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਕੀ ਪ੍ਰੋਗਰਾਮ ਹੈ ਜਿਹੜਾ ਅੱਜ ਦਾ ਸਮਾਗਮ ਆ, ਇਹਦੇ ਬਾਰੇ ਦੱਸੋ, ਕੀ ਜਾਣਕਾਰੀ ਤੁਹਾਡੇ ਕੋਲ ਹੈ?
ਇਹ ਸਾਡੇ ਬਾਬਾ ਕਾਲਾ ਮਹਿਰ ਦੀ ਨਿੱਘੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ 35ਵਾਂ ਸਾਲਾਨਾ ਮੇਲਾ ਮਨਾਇਆ ਜਾ ਰਿਹਾ ਨਗਰ ਵਾਸੀਆਂ ਵੱਲੋਂ, ਸਾਰੇ ਇਲਾਕਾ ਨਿਵਾਸੀ ਤੇ NRI ਵੀਰਾਂ ਵੱਲੋਂ। ਤੇ ਇਹ ਹਰ ਸਾਲ ਮਨਾਇਆ ਜਾਂਦਾ ਜੀ 3 ਦਿਨ, ਜਿਵੇਂ ਐਤਕੀ 4, 5, 6 ਮਾਰਚ ਦਾ ਜੀ। ਤੇ ਤਿੰਨੇ ਦਿਨ ਇਲਾਕੇ ਦੀਆਂ ਸੰਗਤਾਂ ਬਹੁਤ ਹੁੰਮ ਹੁਮਾ ਕੇ ਪਹੁੰਚਦੀਆਂ ਨੇ ਜੀ।
ਇਹ ਕਿੰਨਵਾਂ ਮੇਲਾ ਜੀ?
ਇਹ 35ਵਾਂ ਮੇਲਾ ਜੀ ਬਾਬਾ ਜੀ ਦਾ, ਸਾਲਾਨਾ ਮੇਲਾ ਜੀ, 35ਵਾਂ ਸਾਲਾਨਾ ਜੋ ਬਾਬਾ ਜੀ ਦੀ ਨਿੱਘੀ ਯਾਦ ਵਿੱਚ ਮਨਾਇਆ ਜਾਂਦਾ ਨਗਰ ਨਿਵਾਸੀਆਂ ਤੇ ਇਲਾਕਾ ਨਿਵਾਸੀਆਂ ਵੱਲੋਂ ਜੀ।
ਇਹ 'ਚ ਕਿਹੜੇ ਕਿਹੜੇ ਪਿੰਡ ਸ਼ਿਰਕਤ ਕਰਦੇ ਨੇ?
ਇਹਦੇ ਵਿੱਚ ਆਪਣੇ ਪਿੰਡਾਂ ਕੱਦੋਂ ਜੀ, ਕੋਟ, ਜਸਪਾਲੋਂ, ਜਿਵੇਂ ਪੈਲ, ਹੋਰ ਦੋਰਾਹੇ ਤੋਂ, ਹੋਰ ਦੂਰੋਂ ਦੂਰੋਂ ਸੰਗਤਾਂ ਵੀ ਬਹੁਤ ਆਉਂਦੀਆਂ ਨੇ ਤੇ ਵਿਦੇਸ਼ 'ਚ ਬੈਠੀਆਂ ਸੰਗਤਾਂ ਇਸ ਮਹਾਕੁੰਭ 'ਚ ਆਪਦੀ ਮਾਇਆ ਨਾਲ ਬਹੁਤ ਯੋਗਦਾਨ ਪਾਉਂਦੀਆਂ ਨੇ।
ਇੱਕ ਸੰਧੂ ਪਰਿਵਾਰ ਨਾਲ, ਮਤਲਬ ਸੰਧੂ ਗੋਤ ਨਾਲ ਕੀ ਸੰਬੰਧ ਆ?
ਇਹ ਬਾਬਾ ਜੀ ਦੇ ਸੰਧੂ ਗੋਤ ਆ ਜੀ। ਸਾਡੇ ਕੋਲ ਤਾਂ ਇਤਿਹਾਸ ਇੰਨਾ ਕੁ ਹੈ ਜੀ ਇਹਨਾਂ ਦੀ, ਜਿਵੇਂ ਸਾਹਨੇਵਾਲ ਵੀ ਜਗ੍ਹਾ ਬਣੀ ਹੋਈ ਆ, ਹੋਰ ਵੀ ਜਗ੍ਹਾ ਨੇ ਜੀ। ਵੀ ਸਾਡੇ ਤਾਂ ਬਜ਼ੁਰਗ ਦੱਸ ਕੇ ਗਏ ਸੀ ਵੀ ਇਹ ਬਾਬਾ ਕਾਲਾ ਮਹਿਰ ਦਾ ਡੇਰਾ ਜੀ, ਇੱਥੇ ਸੰਧੂ ਗੋਤੀ ਨੇ ਜੀ ਇਹ, ਵੀ ਇਹ ਮੰਨਦੇ ਆ, ਇੱਥੋਂ ਮਨ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਇਥੋਂ ਮਤਲਬ ਜਿੱਦਾਂ ਕੋਈ ਦੁੱਧ ਵਾਲਾ ਆਉਂਦਾ, ਕੋਈ ਪੁੱਤ ਵਾਲਾ ਆਉਂਦਾ, ਕੋਈ ਮਾਲ ਪਸ਼ੂ ਵਾਲਾ ਆਉਂਦਾ, ਉਹਨਾਂ ਦਾ ਕੀ ਮੈਸੇਜ ਆ?
ਜਿਵੇਂ ਜੀ ਕਿਸੇ ਆਪਾਂ ਨੂੰ ਜਿਵੇਂ ਕਿਸੇ ਦੀ ਮੈਸ ਆ ਜਾਂ ਕੋਈ ਵੀ ਇੱਥੇ ਮੱਥਾ ਟੇਕ ਕੇ ਜਾਂਦਾ, ਜੇ ਮੈਸ ਕੋਈ ਨਹੀਂ ਰਹਿੰਦੀ ਜਾਂ ਪਸ਼ੂ ਖਰਾਬ ਹੁੰਦੇ ਨੇ, ਇੱਥੇ ਅਗਲਾ ਸੁੱਕ ਕੇ ਜਾਂਦਾ ਵੀ ਅਸੀਂ ਖੀਰ ਜਾਂ ਚੂਰਮਾ ਵੰਡ ਕੇ ਜਾਵਾਂਗੇ ਜੀ।
ਬਿਲਕੁਲ।
ਜੇ ਕਿਸੇ ਦੇ ਮੌਕੇ ਜਾਂ ਭੌਰੀਆਂ ਆਉਂਦੀਆਂ ਨੇ ਜੀ, ਉਹ ਝਾੜੂ ਤੇ ਨੂਣ ਸੁੱਕ ਕੇ ਜਾਂਦਾ, ਉਹ ਵੀ ਇੱਥੋਂ ਬਾਬਾ ਜੀ ਦੇ ਸਹੀ ਹੁੰਦੇ ਨੇ।
ਅਸੀਂ ਮੌਕੇ ਤੇ ਭੌਰੀਆਂ ਜੋ ਵੀ ਹੈ,
ਝਾੜੂ, ਹਾਂਜੀ, ਮੌਕੇ ਭੌਰੀਆਂ ਆਪਣੇ ਹੋ ਜਾਂਦੀਆਂ ਨੇ, ਉਹ ਝਾੜੂ ਤੇ ਨੂਣ ਸੁੱਕ ਜੋ ਜੀ, ਮਨ ਆ ਕੇ ਬਹਿ ਕੇ ਉਹ ਠੀਕ ਹੋਏ ਤੋਂ ਬਾਅਦ ਫਿਰ ਅਗਲਾ ਚਾੜ ਕੇ ਜਾਂਦਾ ਜੀ ਬਾਅਦ ਜੀ।
ਉਹ ਕੋਈ ਦਿਨ ਤਾਂ ਨਹੀਂ ਹੈਗਾ ਬਾਈ ਜੀ?
ਉਹ ਵੀਰਵਾਰ ਨੂੰ ਆ ਕੇ ਚਾੜ ਦਿਓ, ਸੁੱਖ ਜੋ ਜਿਹੜੇ ਦਿਨ ਮਰਜ਼ੀ ਜੀ। ਹਰੇਕ ਵੀਰਵਾਰ ਇੱਥੇ ਆਉਣਾ, ਲੰਗਰ ਦਾ ਪ੍ਰੋਗਰਾਮ ਵੀ ਚੱਲਦਾ।
ਧੰਨਵਾਦ ਬਾਈ ਜੀ, ਤੁਸੀਂ ਸਾਨੂੰ ਜਾਣਕਾਰੀ ਦਿੱਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।